ਜਿਹੜੇ ਤੇਰੇ ਚਹੇਤੇ ਆ ਨਾ, ਜਿਹੜੇ ਤੈਨੂੰ ਪਿਆਰ ਕਰਦੇ ਆ, ਉਹਨਾਂ ਨੂੰ ਤੇਰੀ ਅਸਲੀਅਤ ਦਾ ਨਹੀਂ ਪਤਾ। ਜਿੱਦਾਂ ਤੇਰੀ ਅਸਲੀਅਤ ਦਾ ਪਤਾ ਲੱਗ ਗਿਆ ਨਾ, ਕੱਖਾਂ ਦਾ ਨਹੀਂ ਰਹਿਣਾ ਤੂੰ। ਇਹ ਗੱਲ ਯਾਦ ਰੱਖੀ, ਤੇਰੇ ਵਾਂਗੂ ਨਹੀਂ ਕਰਦੀਆਂ ਉਹ। ਠੀਕ ਆ? ਦੂਜੀ ਗੱਲ ਤੂੰ ਕਰਦਾ ਵਾ ਵੀ ਮੈਂ ਕਿਸੇ ਤੋਂ ਡਰਦਾ ਨਹੀਂ, ਦਬਦਾ ਨਹੀਂ, ਦਬਦਾ ਨਹੀਂ। ਹੂੰ ਦਬਾਉਣ ਵਾਲੇ ਬੜੇ ਬੜੇ ਦੁਨੀਆ ਬੈਠੀ, ਠੀਕ ਆ? ਇਹ ਐਵੇਂ ਵਹਿਮ ਨਾ ਰੱਖੀ ਮਨ 'ਚ। ਮੇਰੇ ਪਿੰਡ ਦੀ ਸਾਈ ਤੈਨੂੰ ਮੈਂ ਲਿਖਾਈ। ਜਿਹੜੇ ਪਲੇਅਰ ਬੰਦੇ ਹੁੰਦੇ ਨਾ, ਪਲੇਅਰਾਂ ਨੂੰ ਕਦੀ ਪੈਸਾ ਨਹੀਂ ਕੋਈ ਦਿੰਦੇ, ਫੋਨ ਤੇ ਸਾਈਆਂ ਲਿਖਾਉਂਦੇ ਆ। ਜੇ ਮੇਰੇ ਤੇ ਨਹੀਂ ਯਕੀਨ ਤੇ ਪਲੇਅਰਾਂ ਨੂੰ ਪੁੱਛ ਕੇ ਵੇਖ ਲਈ।
ਤੂੰ ਏਕ ਏਕਮ ਨੂੰ ਦੇ ਆ ਕੁਝ, ਦੇ ਕੇ ਤੇ ਆ ਕਿਸੇ ਨੂੰ ਕੁਝ। ਤੇਰੀ ਕਮੈਂਟ ਪੜ੍ਹੀ ਲੋਕਾਂ ਦੇ, ਕੀ ਲੋਕਾਂ ਨੇ ਤੈਨੂੰ ਕਹਿਣਾ, ਠੀਕ ਹੈ? ਅਜੇ ਮੈਂ ਵੀ ਸੱਚਾਈ ਅਜੇ ਦੱਸੂਗਾ। ਬਹਿ ਕੇ ਅਸੀਂ ਸਾਰੇ ਜਾਣੇ ਨਾ, ਏਕਮ ਸਾਰੇ ਜਾਣੇ ਅਸੀਂ ਬਹਿ ਕੇ ਗੱਲਾਂ ਕਰਾਂਗੇ। ਏਕਮ ਦੇ ਬਾਪੂ ਨੂੰ ਪਾਵਾਂਗੇ ਨਾਲ ਵਿੱਚ, ਸਾਰੇ ਜਣੇ ਬਹਿ ਕੇ ਵੀਡੀਓ ਪਾਵਾਂਗੇ ਕਿ ਆਹ ਚੀਜ਼ ਜੇ। ਤੁਸੀਂ ਵੀ ਆ ਜਿਓ, ਜਿੱਥੇ ਬਹਿ ਕੇ ਗੱਲ ਕਰਨੀ ਹੋਏ ਨਾ ਕਰ ਲਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Gopi Frandipuria ਅਤੇ Ekam fatehpuria ਦਾ ਮੁੱਦਾ ਕਾਫੀ ਭਖਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਦੋਸਤੋ ਇੱਕ ਹੋਰ ਬੰਦੇ ਦਾ ਰਿਪਲਾਈ ਆਇਆ ਹੈ ਅਤੇ ਉਸਨੇ ਕਿਹਾ ਕਿ ਇਸ ਨੇ ਸਾਡੇ ਪਿੰਡ ਵੱਲੋਂ ਸਾਈ ਲਈ ਸੀ ਅਤੇ Gopi Frandipuria ਦੀ ਟੀਮ ਉੱਥੇ ਬਾਅਦ 'ਚ ਨਹੀਂ ਪਹੁੰਚੀ। ਅਤੇ ਦੋਸਤੋ ਹੋਰ ਵੀ ਕਈ ਗੱਲਾਂ ਉਹਨਾਂ ਨੇ ਕੀਤੀਆਂ ਅਤੇ ਕਿਹਾ ਕਿ ਤੂੰ ਧਿਆਨ ਨਾਲ ਰਹਿ। ਜਿਸ ਤੋਂ ਬਾਅਦ ਦੋਸਤੋ Gopi Frandipuria ਅਤੇ Ekam fatehpuria ਨੇ ਕਲੀਅਰ ਕੀਤਾ ਸੀ ਕਿ ਸਾਡੇ ਵਿੱਚ ਕੁਝ ਵੀ ਐਵੇਂ ਦਾ ਨਹੀਂ ਹੈ ਅਤੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਜੇ ਗੱਲ ਕਰਨੀ ਹੈ ਤਾਂ ਸਾਡੇ ਸਾਹਮਣੇ ਬਹਿ ਕੇ ਗੱਲ ਕਰੋ, ਅਸੀਂ ਸਾਰੇ ਤੁਹਾਡੇ ਨਾਲ ਗੱਲ ਕਰਨ ਨੂੰ ਤਿਆਰ ਹਾਂ। ਤੇ ਇੱਕ ਪਿੰਡ ਨੇ ਕਿਹਾ ਕਿ Gopi Frandipuria ਬੇਕਸੂਰ ਹੈ ਅਤੇ ਉਹ ਬਹੁਤ ਚੰਗਾ ਹੈ। ਤੇ ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਧੰਨਵਾਦ।